ਨਾ ਯੂਨੀਫਾਈਡ ਕਮਾਂਡ ਹੈ ਸਰਕਾਰ 'ਚ, ਨਾ ਪੋਲੀਟੀਕਲ ਸਟੇਟਸਮੈਨਸ਼ਿਪ ਹੈ, ਨਾ ਅਗਾਊਂ ਚੇਤਾਵਨੀ ਹੈ, ਨਾ ਅਗਾਊਂ ਪ੍ਰਬੰਧ ਦੀ ਗੱਲ ਹੈ। ਉਹੋ ਜਿਹਾ ਹੁਕਮ ਕਦੇ ਨਹੀਂ ਕਰਦਾ ਕੋਈ ਅਫਸਰ ਜਿਹੜਾ ਉਹਨੂੰ ਪਤਾ ਵੀ ਇਹ ਚੱਲਣਾ ਤਾਂ ਹੈ ਨਹੀਂ। ਇਹ ਸਰਕਾਰ 'ਚ ਹੁਕਮ ਕਰ ਹੀ ਨਹੀਂ ਸਕਦਾ ਅਫਸਰ। ਇਹ ਜਿਹੜੇ ਸਰਕਾਰ 'ਚ ਗਾਹਾਂ ਤਿੰਨ ਤਿੰਨ, ਜਿਹਦੇ ਕਹਿੰਦੇ ਵੀ ਚਾਰ ਚਾਰ ਬੰਦੇ ਹੁਕਮ ਕਰਨ ਵਾਲੇ ਹੋਣ, ਯੂਨੀਫਾਈਡ ਕਮਾਂਡ ਹੁੰਦੀ ਹੈ ਇੱਕ, ਵੀ ਇੱਕ ਹੁਕਮ ਦਿਓ ਤੁਸੀਂ। ਮੈਂ ਕਹਿੰਦਾ ਕੇਜਰੀਵਾਲ ਹੋਣੀਂ ਦੇ ਜਾਣ, ਉਹ ਕਹਿ ਦੇਣ ਬਿਲਕੁਲ ਹੋਰ ਨਹੀਂ ਕਰੇਗਾ, ਭਗਵੰਤ ਮਾਨ ਕਹੇ ਵੀ ਜੋ ਕੇਜਰੀਵਾਲ ਕਹੇਗਾ ਤੁਸੀਂ ਉਹ ਕਰੀ ਜਾਓ, ਫਿਰ ਵੀ ਅਫਸਰਸ਼ਾਹੀ ਕਰ ਲੂ। ਜੇ ਕੇਜਰੀਵਾਲ ਕਹੇ ਵੀ ਅਸੀਂ ਜੋ ਕਹਿਣਾ ਭਗਵੰਤ ਮਾਨ ਨੂੰ ਕਹਾਂਗੇ ਤੇ ਉਹ ਜੋ ਕਹੂਗਾ ਤੁਸੀਂ ਉਹ ਕਰਨਾ। ਕਿਤੇ ਇੱਥੇ ਤਾਂ ਹੰਨੇ ਹੰਨੇ ਦਾ ਰਾਜ ਹੈ। ਜਦ ਅਫਸਰ ਨੂੰ ਇਹ ਪਤਾ ਹੀ, ਫਿਰ ਅਗਲੀ ਗੱਲ ਜ਼ਿੰਮੇਵਾਰੀ ਨਹੀਂ ਲੈਣੀ। ਪੰਚਾਇਤਾਂ ਤਾਂ ਤੋੜੀਆਂ ਭਗਵੰਤ ਮਾਨ ਨੇ ਆਪ, ਇਹਨਾਂ ਦੇ ਪੰਚਾਇਤ ਮੰਤਰੀ ਨੇ, ਉਹ ਸਸਪੈਂਡ ਕਰਤਾ ਚੱਕ ਕੇ ਉਸ ਸੈਕਟਰੀ ਨੂੰ ਤੇ ਡਾਇਰੈਕਟਰ ਨੂੰ। ਉਹ ਸੈਕਟਰੀ ਤੇ ਡਾਇਰੈਕਟਰ ਦਾ ਇਹੀ ਕਸੂਰ ਹੈ ਵੀ ਉਹਨਾਂ ਨੇ ਡਰਦਿਆਂ ਨੇ ਲਿਖਿਆ ਨਹੀਂ ਫਾਈਲ ਤੇ ਵੀ ਅਸਲ ਕਾਨੂੰਨ ਕੀ ਹੈ। ਹਾਲਾਂਕਿ ਇਹ ਵੀ ਕਸੂਰ ਹੈ, ਪਰ ਇਹ ਕਸੂਰ ਤਾਂ ਛੋਟਾ ਹੈ। ਤੁਸੀਂ ਇਹ ਗਲਤ ਕੰਮ ਕਰਾ ਕੇ ਪਿੱਛੋਂ ਬਿਊਰੋਕ੍ਰੇਸੀ ਨੂੰ ਸਜ਼ਾ ਦੇਣੀ ਸ਼ੁਰੂ ਕਰ ਦਿੰਦੇ ਹੋ। ਆ ਕਿੰਨੇ ਵਿਜੀਲੈਂਸ ਵਾਲੇ ਸਸਪੈਂਡ ਕਰੇ, ਰੋਜ਼ ਹੀ ਬਦਲੀਆਂ ਕਰੀ ਜਾਂਦੇ ਹੋ। ਸਵਾਲ ਇਹ ਹੈ ਵੀ ਇਹ ਸਰਕਾਰ ਨੇ ਰੋਜ਼ ਬਦਲੀਆਂ ਕਰਦੀ ਹੈ। ਇਹ ਸਰਕਾਰ ਕੋਈ ਇੱਕ ਆਦੇਸ਼ ਨਹੀਂ ਦੇ ਸਕਦੀ। ਇਹ ਸਰਕਾਰ ਇੰਨੀ ਕੱਚੀ ਹੈ ਕਿ ਕਹਿ ਕੇ ਮੁੱਕਰ ਜਾਂਦੀ ਹੈ। ਜਿਹੜਾ ਅਧਿਕਾਰੀ ਕਹਿ ਕੇ ਮੁੱਕਰ ਜੇ, ਉਹਦੇ ਥੱਲੇ ਵਾਲੇ ਬਿਲਕੁਲ ਨਹੀਂ ਕੰਮ ਕਰਦੇ। ਉਹ ਕਹਿੰਦੇ ਯਾਰ ਇਹਦਾ ਕੀ ਹੈ, ਕੱਲ੍ਹ ਨੂੰ ਮੁੱਕਰ ਜੂਗਾ।
ਸਟੈਂਡ ਨਹੀਂ ਤੁਹਾਡਾ ਕੋਈ।
ਤੇ ਇਸ ਕਰਕੇ ਇੱਥੇ ਸਟੇਟਸਮੈਨਸ਼ਿਪ ਨਹੀਂ ਹੈ ਸਾਡੀ ਪੋਲੀਟੀਕਲ ਲੀਡਰਸ਼ਿਪ 'ਚ। ਮੈਂ ਦੋਸ਼ ਲੀਡਰਸ਼ਿਪ ਨੂੰ ਦਿਆਂਗਾ।